ਪੱਕੇ ਕਰੋ, ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜੀ, ਮੇਰਾ ਨਾਮ ਸੁਨੀਲ ਕੁਮਾਰ ਜੀ, ਮੈਂ ਸਫਾਈ ਸੇਵਕ ਨਗਰ ਕੌਂਸਲ ਬੁਢਲਾਡਾ ਦੇ ਵਿੱਚ ਸਫਾਈ ਦਾ ਕੰਮ ਕਰ ਰਿਹਾ ਜੀ। ਸਾਡੀਆਂ ਜੀ ਅੱਜ ਸੱਤਵਾਂ ਦਿਨ ਚੱਲ ਰਿਹਾ ਸਟ੍ਰਾਈਕ ਦਾ, ਕਿਉਂਕਿ ਮਾਨਸਾ ਜ਼ਿਲ੍ਹਾ ਦੇ ਵਿੱਚ ਪੂਰੀ ਸੱਤੇ ਕਮੇਟੀਆਂ ਧਰਨੇ ਤੇ ਬੈਠੀਆਂ ਨੇ। ਠੀਕ ਹੈ ਜੀ, ਸਾਡੀਆਂ ਮੰਗਾਂ ਨੇ ਜਿਹੜੀਆਂ ਨਹੀਂ ਮੰਨਣਗੀ ਪੰਜਾਬ ਸਰਕਾਰ, ਸਾਡਾ ਧਰਨਾ ਐਂ ਚੱਲੂਗਾ। ਇਸ ਤੋਂ ਵੱਧ ਕੇ ਅਸੀਂ ਰੋਸ ਪ੍ਰਦਰਸ਼ਨ ਵੀ ਕਰ ਸਕਦੇ ਹਾਂ, ਜਿਹਦੇ ਵਿੱਚ ਸਾਡੀ ਮੁੱਖ ਮੰਗ ਇਹ ਹੈ ਕਿ ਕੱਚੇ ਕਾਮੇ ਪੱਕੇ ਕਰੋ, ਦੋ ਹਜ਼ਾਰ ਇੱਕੀ ਦੀ ਪਾਲਿਸੀ ਹੈ ਜੋ ਕਿ ਲਾਗੂ ਕਰੋ। ਠੀਕ ਹੈ ਜੀ, ਤਿੰਨ ਸਾਲ, ਸਾਢੇ ਤਿੰਨ ਸਾਲ ਹੋ ਗਏ ਸਾਨੂੰ ਲੈਟ ਜੁਆਇਨਿੰਗ ਲੈਟਰ ਨਹੀਂ ਦਿੱਤੇ ਗਏ, ਸਾਨੂੰ ਲਾਰਿਆਂ ਵਿੱਚ ਰੱਖੇ ਜਾ ਰਹੇ ਨੇ। ਸਾਡੀ ਮੁੱਖ ਮੰਗ ਇਹੀ ਹੈ ਪੰਜਾਬ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ, ਨਹੀਂ ਤਾਂ ਇਹ ਧਰਨਾ ਅਣਮਿੱਥੇ ਸਮੇਂ ਲਈ ਤਾਂ ਹੈਗਾ ਹੀ ਹੈ, ਇਹ ਤੋਂ ਹੋਰ ਵੀ ਵੱਧ ਕੇ ਚੜ੍ਹ ਕੇ ਹੋ ਸਕਦਾ ਹੈ। ਧੰਨਵਾਦ।
ਹਾਂਜੀ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ, ਮੈਂ ਸਫਾਈ ਯੂਨੀਅਨ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ। ਤੇ ਅੱਜ ਦੇਖੋ ਜੀ, ਸੱਤ ਦਿਨ ਹੋ ਗਏ ਹੜਤਾਲ ਤੇ ਬੈਠੇ ਨੂੰ। ਪੰਜਾਬ ਸਰਕਾਰ ਦੇ ਇੱਕ ਪਰਸੈਂਟ ਵੀ ਜੂੰ ਨਹੀਂ ਸਰਕ ਰਹੀ, ਨਾ ਇੱਥੇ ਲੋਕਲ ਪ੍ਰਸ਼ਾਸਨ ਦੇ ਜੂੰ ਸਰਕ ਰਹੀ, ਨਾ ਆਪਣੇ ਪੰਜਾਬ ਸਰਕਾਰ ਦੇ। ਅਸੀਂ ਇਹੀ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਸਾਡੀ ਜਿਹੜੇ ਮੰਗਾਂ ਹੈਗੇ ਨੇ, ਜਿਹੜੇ ਆਊਟਸੋਰਸ, ਜਿਹੜੇ ਇਨਸੋਰਸ ਸਾਡੇ ਮੁਲਾਜ਼ਮ ਨੇ, ਉਹ ਕਰੇ ਜਾਣ ਜੀ। ਜਿਹੜੇ ਕੰਟਰੈਕਟ ਬੇਸ ਤੇ ਨੇ ਜਿਹੜੇ ਬੰਦੇ ਜੀ, ਉਹ ਰੈਗੂਲਰ ਕੀਤੇ ਜਾਣ ਜੀ। ਪਰ ਲੇਕਿਨ ਸਰਕਾਰ ਸਾਡੀ ਗੱਲ ਸੁਣ ਨਹੀਂ ਰਹੀ ਜੀ। ਇਸ ਕਰਕੇ ਸਰਕਾਰ ਨੂੰ ਅਸੀਂ ਇੱਕ ਦੱਸਣਾ ਚਾਹੁੰਦੇ ਹਾਂ, ਜੇ ਅਗਰ ਸਾਡੀ ਗੱਲਾਂ ਨਹੀਂ ਸੁਣੀਆਂ ਤਾਂ ਹੋ ਸਕਦਾ ਜੀ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ ਜੀ। ਅਸੀਂ ਇੱਕ ਹੋਰ ਦੱਸਣਾ ਆਪਣੇ ਆਪਣੇ ਪੱਤਰਕਾਰ, ਆਪਣੇ ਮੀਡੀਆ ਸਾਹਿਬ ਨੂੰ ਦੱਸਣਾ ਚਾਹੁੰਦਾ ਜੀ ਮੈਂ ਕਿ ਸਾਡੇ ਬਰੇਟੇ ਵਿੱਚ ਜੀ ਪੰਜ ਤਰੀਕ ਦਾ ਅਸੀਂ ਧਰਨਾ ਉੱਥੇ ਰੱਖਿਆ, ਪੂਰਾ ਜ਼ਿਲ੍ਹਾ ਉੱਥੇ ਇਕੱਠਾ ਹੋਊਗਾ ਜੀ ਬਰੇਟੇ ਵਿੱਚ ਜੀ। ਉੱਥੇ ਜੀ ਅਸੀਂ ਜਾਮ ਵੀ ਕਰਾਂਗੇ ਜੀ ਸਾਰਾ ਕੁਛ, ਜਾਖਲ ਰੋਡ ਵੀ ਅਸੀਂ ਜਾਮ ਕਰ ਸਕਦੇ ਹਾਂ ਜੀ, ਜਿਹੜਾ ਹਾਈਵੇ ਹੈ ਜੀ। ਤੇ ਅਸੀਂ ਕੱਲ੍ਹ ਏਡੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਕੇ ਆਏ ਜੀ ਵੀ ਜਿਹੜੀ ਸਾਡੀਆਂ ਮੰਗਾਂ ਨੇ ਉਹ ਪੂਰੀ ਸਾਡੇ ਲਾਗੂ ਕੀਤੀ, ਸਾਡੀ ਪੂਰੀ ਸਾਡੀ ਕੀਤੀ ਜਾਣ। ਅਗਰ ਜੇ ਨਹੀਂ ਕੀਤੀ ਗਈ ਜੀ, ਅਸੀਂ ਸੰਘਰਸ਼ ਹੋਰ ਤੇਜ਼ ਕਰਾਂਗੇ। ਧੰਨ-